ਆਮ ਆਦਮੀ ਪਾਰਟੀ ਦੇ ਮਿਨੋਰਟੀ ਵਿੰਗ ਦੇ ਬਣੇ ਜ਼ਿਲ੍ਹਾ ਸਕੱਤਰ ਸਾਬਾ ਭੱਟੀ ਦਾ ਲਗਾਤਾਰ ਮਸੀਹ ਭਾਈਚਾਰੇ ਵੱਲੋਂ ਤੇ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਵੱਲੋਂ ਸ਼ਾਨਦਾਰ ਸਵਾਗਤ ਕੀਤਾ ਜਾ ਰਿਹਾ ਹੈ। ਸ਼ਹਿਰ ਧਾਰੀਵਾਲ ਦੇ ਲੁਧਿਆਣਾ ਮਹੱਲਾ ਵਿੱਚ ਵੀ ਬੀਤੇ ਦਿਨ ਸਾਬਾ ਭੱਟੀ ਜੀ ਦਾ ਸ਼ਾਨਦਾਰ ਸਵਾਗਤ ਕੀਤਾ ਗਿਆ ਸੀ। ਅੱਜ ਵੀ ਉਹਨਾਂ ਦੇ ਗ੍ਰਹਿ ਵਿਖੇ ਧਾਰੀਵਾਲ ਦੇ ਨਜ਼ਦੀਕੀ ਪਿੰਡ ਤਰੀਜਾ ਨਗਰ ਤੋਂ ਅਜੇ ਮਸੀਹ ਦੀ ਅਗਵਾਈ ਹੇਠ ਅਨੇਕਾਂ ਨੌਜਵਾਨ ਵੱਡੀ ਗਿਣਤੀ ਦੇ ਵਿੱਚ ਸਾਬਾ ਭੱਟੀ ਦੇ ਗ੍ਰਹਿ ਵਿਖੇ ਪਹੁੰਚੇ ਔਰ ਇਸ ਮੌਕੇ ਤੇ ਉਹਨਾਂ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ। ਗੱਲਬਾਤ ਦੌਰਾਨ ਸਾਬਾ ਭੱਟੀ ਨੇ ਕਿਹਾ ਕਿ ਉਹ ਆਪਣੇ ਪਾਰਟੀ ਦੇ ਵਰਕਰਾਂ ਦੇ ਔਰ ਮਸੀਹ ਭਾਈਚਾਰੇ ਦੇ ਲੋਕਾਂ ਦੇ ਬਹੁਤ ਧੰਨਵਾਦੀ ਹਨ, ਜਿਨ੍ਹਾਂ ਵੱਲੋਂ ਲਗਾਤਾਰ ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ। ਇਸ ਮੌਕੇ ਤੇ ਗੱਲਬਾਤ ਦੌਰਾਨ ਅਜੇ ਮਸੀਹ ਤਰੀਜਾ ਨਗਰ ਨੇ ਕਿਹਾ ਕਿ ਉਹਨਾਂ ਨੂੰ ਬਹੁਤ ਮਾਣ ਹੈ ਕਿ ਆਮ ਆਦਮੀ ਪਾਰਟੀ ਵੱਲੋਂ ਉਹਨਾਂ ਦੇ ਮਸੀਹ ਭਰਾ ਸਾਬਾ ਭੱਟੀ ਨੂੰ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ ਔਰ ਉਹ ਆਸ ਕਰਦੇ ਹਨ ਕਿ ਸਾਬਾ ਭੱਟੀ ਮਿਲੀ ਇਸ ਨਵੀਂ ਜ਼ਿੰਮੇਵਾਰੀ ਦੇ ਨਾਲ ਮਸੀਹ ਭਾਈਚਾਰੇ ਦੀ ਮੁਸ਼ਕਲਾਂ ਦਾ ਹੱਲ ਕਰਨਗੇ। ਗੌਰਤਲਬ ਹੈ ਕਿ ਸਾਬਾ ਭੱਟੀ ਪਿਛਲੇ ਲੰਬੇ ਸਮੇਂ ਤੋਂ ਸ਼ਹਿਰ ਧਾਰੀਵਾਲ ਔਰ ਇਲਾਕੇ ਦੇ ਵਿੱਚ ਲੋਕਾਂ ਦੀ ਸੇਵਾ ਕਰਦੇ ਆ ਰਹੇ ਹਨ ਔਰ ਇਹਨਾਂ ਦਾ ਇੱਕ ਵੱਡਾ ਪ੍ਰਭਾਵ ਹੈ।
ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਬਾ ਭੱਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਏਕਤਾ ਆਮ ਪਾਰਟੀ ਜਗਰੂਪ ਸਿੰਘ ਸੇਖਵਾਂ ਸਰਦਾਰ ਜਗਰੂਪ ਸਿੰਘ ਸੇਖਵਾਂ
ਜਿੰਦਾਬਾਦ! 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 ਜਿੰਦਾਬਾਦ!
ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਸਰਦਾਰ ਜਗਰੂਪ ਸਿੰਘ ਸੇਖਵਾਂ ਸਰਦਾਰ ਜਗਰੂਪ ਸਿੰਘ ਸੇਖਵਾਂ
ਜਿੰਦਾਬਾਦ! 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 ਜਿੰਦਾਬਾਦ!
ਦੇਖੋ ਜੀ, ਅੱਜ ਇਹ ਮੇਰੇ ਪਿੰਡ ਫਤਿਹ ਨੰਗਲ ਦੇ ਵਿੱਚ ਮੇਰੇ ਗ੍ਰਹਿ ਵਿਖੇ ਬੜੇ ਵਿਸ਼ੇਸ਼ ਤੌਰ ਤੇ ਮੇਰੇ ਸਤਿਕਾਰਯੋਗ ਵੀਰ ਪਿੰਡ ਤਰੀਜਾ ਨਗਰ ਤੋਂ, ਸ਼ਹਿਰ ਧਾਰੀਵਾਲ ਤੋਂ ਅਜੇ ਜੀ, ਸਾਡੇ ਬਜ਼ੁਰਗ ਤੇ ਬਾਕੀ ਸਾਡਾ ਜਿੰਨਾ ਵੀ ਯੂਥ ਆ ਤਰੀਜਾ ਨਗਰ ਦਾ, ਖਾਸ ਕਰਕੇ ਅੱਜ ਵਿਸ਼ੇਸ਼ ਤੌਰ ਤੇ ਜੋ ਮੈਨੂੰ ਆਮ ਆਦਮੀ ਪਾਰਟੀ ਦੀ ਸਾਡੀ ਸਰਕਾਰ ਵੱਲੋਂ ਜ਼ਿਲ੍ਹਾ ਜਨਰਲ ਸਕੱਤਰ ਮਿਨੋਰਟੀ ਵਿੰਗ ਦਾ ਗੁਰਦਾਸਪੁਰ ਦਾ ਲਗਾਇਆ ਗਿਆ ਵਾ। ਅੱਜ ਇਹਨਾਂ ਨੇ ਵਿਸ਼ੇਸ਼ ਤੌਰ ਤੇ ਸਾਡੀ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਦਾ ਧੰਨਵਾਦ ਕੀਤਾ ਵਾ ਤੇ ਇਹਨਾਂ ਨੇ ਸਾਡੇ ਜੋ ਹਲਕਾ ਇੰਚਾਰਜ ਨੇ ਸਰਦਾਰ ਜਗਰੂਪ ਸਿੰਘ ਸੇਖਵਾਂ ਜੀ ਦਾ ਵਿਸ਼ੇਸ਼ ਤੌਰ ਤੇ ਇਹਨਾਂ ਨੇ ਧੰਨਵਾਦ ਕੀਤਾ ਵਾ। ਤੇ ਮੈਂ ਜਦੋਂ ਦਾ ਮੇਰਾ ਨੋਟੀਫਿਕੇਸ਼ਨ ਹੋਇਆ ਵਾ ਅਹੁਦੇ ਦਾ, ਤੁਸੀਂ ਦੇਖ ਰਹੇ ਹੋ ਕਿ ਸਾਡੇ ਮਸੀਹ ਭਾਈਚਾਰੇ ਦੇ ਵਿੱਚ ਜਿਹੜਾ ਵਾ ਇੱਕ ਬੜੀ ਵੱਡੀ ਖੁਸ਼ੀ ਦੀ ਜਿਹੜੀ ਆ ਲਹਿਰ ਪਾਈ ਜਾ ਰਹੀ ਆ। ਤੇ ਇਹ ਜਿਹੜਾ ਸਾਡਾ ਯੂਥ ਇੱਥੇ ਖੜ੍ਹਾ ਵਾ, ਇਹ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਆਮ ਆਦਮੀ ਪਾਰਟੀ ਨੂੰ ਜਿਹੜਾ ਵਾ ਇੱਕ ਬੜੇ ਵੱਡੇ ਲੈਵਲ ਤੇ ਆਪਾਂ ਜਿਹੜਾ ਵਾ ਮਜ਼ਬੂਤ ਕਰਾਂਗੇ। ਦੇਖੋ ਜੀ, ਜੋ ਸਾਡੀ ਇਹ ਡਿਊਟੀ ਲਗਾਈ ਗਈ ਹੈ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਮਿਨੋਰਟੀ ਦੇ ਵਿੱਚ, ਸਾਡੇ ਜਿੰਨੇ ਵੀ ਮਿਨੋਰਟੀ ਦੇ ਵਿੱਚ ਸਾਡੇ ਜਿੰਨੇ ਵੀ ਭਰਾ ਆਉਂਦੇ ਨੇ, ਉਹ ਤੋਂ ਇਲਾਵਾ ਜਿੰਨੇ ਵੀ ਸਾਡੇ ਸਹਿਯੋਗੀ ਸੱਜਣ ਨੇ ਲੋੜਵੰਦ, ਆਪਾਂ ਸਾਰਿਆਂ ਦਾ ਇਸ ਮਕਸਦ, ਇਸ ਲੈਵਲ ਤੇ ਆਪਾਂ ਇੱਕ ਮੀਟਿੰਗ ਕਰਾਂਗੇ, ਸਾਡੀ ਜਿੰਨੀ ਮਿਨੋਰਟੀ ਦੀ ਟੀਮ ਆ, ਤੇ ਆਪਾਂ ਜੋ ਪਰੇਸ਼ਾਨੀਆਂ ਨੇ ਸਾਡੀ ਮਸੀਹ ਭਾਈਚਾਰੇ ਦੀਆਂ, ਜਿੰਨੀਆਂ ਮਿਨੋਰਟੀ ਦੀਆਂ ਪਰੇਸ਼ਾਨੀਆਂ ਨੇ, ਆਪਾਂ ਉਹਨਾਂ ਦੀ ਇੱਕ ਵਧੀਆ ਲੈਵਲ ਤੇ ਮੀਟਿੰਗ ਕਰਕੇ, ਡਿਸਟ੍ਰਿਕਟ ਲੈਵਲ ਤੇ ਵੀ, ਚੰਡੀਗੜ੍ਹ ਵੀ ਆਪਾਂ ਮੀਟਿੰਗ ਕਰਕੇ ਤੇ ਆਪਾਂ ਉਹਨਾਂ ਦਾ ਜਿਹੜਾ ਵਾ ਹੱਲ ਕਰਾਂਗੇ ਆਪਣੇ ਲੋਕਾਂ ਦਾ।
ਅੱਜ ਆਪਾਂ ਸਾਬਾ ਭੱਟੀ ਜੀ ਸਾਡੇ ਫਤਿਹ ਨੰਗਲ ਤੋਂ ਸਾਡੇ ਵੱਡੇ ਵੀਰ, ਅਸੀਂ ਉਹਨਾਂ ਦੇ ਗ੍ਰਹਿ ਵਿਖੇ ਮੇਰੇ ਨਾਲ ਸਾਰੇ ਪਿੰਡ ਦੇ ਨੌਜਵਾਨ ਪਿੰਡ ਤ੍ਰੀਜਾ ਨਗਰ ਤੋਂ ਅਸੀਂ ਇਹਨਾਂ ਦੇ ਘਰ ਵਿਸ਼ੇਸ਼ ਤੌਰ 'ਤੇ ਪਹੁੰਚੇ ਹਾਂ ਅਤੇ ਅਸੀਂ ਆਮ ਆਦਮੀ ਪਾਰਟੀ ਅਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਅਤੇ ਸਰਦਾਰ ਜਗਰੂਪ ਸਿੰਘ ਸੇਖਵਾਂ ਜੀ ਦਾ ਤਹਿ ਦਿਲੋਂ ਹੀ ਧੰਨਵਾਦੀ ਹਾਂ, ਕਿਉਂਕਿ ਸਾਡੇ ਮਿਨੋਰਟੀ ਵਿੰਗ ਦੇ ਸਾਡੇ ਵੱਡੇ ਭਰਾ ਨੂੰ ਜਿਹੜਾ ਜਨਰਲ ਸਕੱਤਰ ਲਗਾਇਆ ਗਿਆ ਹੈ। ਅਤੇ ਮੈਂ ਆਸ ਕਰਦਾ ਹਾਂ ਕਿ ਸਾਡੇ ਜਿੰਨੇ ਵੀ ਮਸੀਹ ਭਾਈਚਾਰੇ SCBC ਦੀਆਂ ਜਿੰਨੀਆਂ ਵੀ ਪਿਛਲੇ ਸਮੇਂ ਤੋਂ ਜਿਹੜੀਆਂ ਸਮੱਸਿਆਵਾਂ ਨੇ, ਉਹਨਾਂ ਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਕੋਲ ਲੈ ਕੇ ਜਾਣਗੇ ਅਤੇ ਉਹਨਾਂ ਨੂੰ ਉਹਨਾਂ ਦਾ ਜਲਦੀ ਜਲਦੀ ਹੱਲ ਵੀ ਕਰਵਾਉਣਗੇ।